ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ, ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਚੈਨਲ ਤੇ ਸਾਡੇ ਤੇ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇੱਕ ਜ਼ਿੰਦਗੀ ਦੀ ਬਹੁਤ ਅਹਿਮ ਗੱਲ ਬਾਰੇ ਵਾਰਤਾਲਾਪ ਕਰਾਂਗੇ ਬਈ ਆਪਾਂ ਕਈ ਲੋਕ ਅਸਫਲ ਕਿਉਂ ਹੋ ਜਾਂਦੇ ਆ, ਹਨਾ, ਜ਼ਿੰਦਗੀ ਦੇ ਵਿੱਚ, ਯਾਨੀ ਕਿ ਚਾਹੇ ਕੰਮ ਦੀ ਫੀਲਡ ਨੂੰ ਲੈ ਕੇ ਜਾਂ ਜੋ ਵੀ ਆ, ਹਨਾ। ਸਾਡੀ ਸਫਲਤਾ ਦਾ ਕਾਰਨ ਕੀ ਹੁੰਦਾ, ਨਾਕਾਮਯਾਬੀ ਦਾ ਕਾਰਨ ਕੀ ਹੁੰਦਾ ਆ। ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ ਹੈ, ਹਨਾ, 1-1.5 ਮਿੰਟ ਦੀ ਹੈ, ਜ਼ਿਆਦਾ ਲੰਬੀ ਨਹੀਂ ਹੈਗੀ, ਧਿਆਨ ਨਾਲ ਸੁਣਿਓ। ਇੱਕ ਮੁੰਡਾ ਹੁੰਦਾ, ਬੈਠਾ ਹੁੰਦਾ ਆਪਣੇ ਘਰੇ, ਹਨਾ, ਯੰਗ ਏਜ ਦਾ ਹੁੰਦਾ ਆ, ਤੇ ਉਹਦਾ ਚਾਚਾ ਆਉਂਦਾ ਘਰੇ, ਉਹਨੂੰ ਪੁੱਛਦਾ ਮੁੰਡੇ ਨੂੰ, ਕਹਿੰਦਾ ਵੀ ਹਾਂ ਵੀ ਪੁੱਤਰ, ਕੀ ਕਰਦਾ ਪਿਆ? ਕਹਿੰਦਾ ਕੁਛ ਨਹੀਂ ਚਾਚਾ ਜੀ, ਬਸ ਬੈਠਾ ਆ, ਵੀ ਸੋਚ ਰਿਹਾ ਵੀ ਪੈਸਾ ਕਮਾਉਣਾ ਆ, ਵੀ ਕਿੱਦਾਂ ਕਮਾਇਆ ਜਾਵੇ। ਚਾਚਾ ਕਹਿੰਦਾ ਤੂੰ ਸੋਚਿਆ ਹੋਣਾ ਕੁਛ, ਦੱਸ ਕਿੱਦਾਂ ਕਮਾਉਣਾ ਆ? ਮੁੰਡਾ ਕਹਿੰਦਾ ਨਹੀਂ ਜੀ ਨਹੀਂ, ਮੈਂ ਤਾਂ ਸੋਚਿਆ ਨਹੀਂ ਕੁਛ ਵੀ ਕਿੱਦਾਂ ਕਮਾਉਣਾ, ਬਸ ਪੈਸਾ ਹੋਣਾ ਚਾਹੀਦਾ ਜਿੱਦਾਂ ਮਰਜ਼ੀ ਆਵੇ। ਉਹਦਾ ਚਾਚਾ ਕਹਿੰਦਾ ਵੀ ਦੇਖ, ਤੈਨੂੰ ਮੈਂ ਗੱਲ ਕਹਿੰਦਾ ਆ ਵੀ ਤੇਰਾ ਇੱਕ ਗੋਲ ਹੋਣਾ ਚਾਹੀਦਾ, ਤੇਰਾ ਟੀਚਾ ਹੋਣਾ ਚਾਹੀਦਾ ਵਾ। ਕਹਿੰਦਾ ਮੰਨ ਲਾ ਤੂੰ ਸਟੇਸ਼ਨ ਤੇ ਜਾਂਦਾ ਆ, ਉਹਦਾ ਚਾਚਾ ਮੁੰਡੇ ਨੂੰ ਕਹਿੰਦਾ ਤੂੰ ਸਟੇਸ਼ਨ ਤੇ ਜਾਂਦਾ ਨਾ, ਉੱਥੇ ਆ ਕੇ ਤੂੰ ਟਿਕਟ ਮੰਗਦਾ ਹਨਾ, ਤਾਂ ਟਿਕਟ ਵਾਲਾ ਤੈਨੂੰ ਪੁੱਛੂਗਾ ਤੂੰ ਕਿੱਥੋਂ ਦੀ ਟਿਕਟ ਲੈਣੀ ਆ। ਫਿਰ ਤੈਨੂੰ ਦੱਸਣਾ ਪੈਣਾ ਉਹਨੂੰ ਵੀ ਤੂੰ ਲੁਧਿਆਣੇ ਜਾਣਾ, ਤੂੰ ਦਿੱਲੀ ਜਾਣਾ, ਤੂੰ ਚੰਡੀਗੜ੍ਹ ਜਾਣਾ, ਹਨਾ। ਤੇਰਾ ਟਾਰਗੇਟ ਆ ਵੀ ਹਾਂ ਮੈਂ ਉੱਥੇ ਪਹੁੰਚਣਾ ਹੈ, ਠੀਕ ਹੈ ਨਾ। ਤੂੰ ਉਹਨੂੰ ਦੱਸੇਂਗਾ ਮੈਂ ਇਸ ਜਗ੍ਹਾ ਤੇ ਜਾਣਾ, ਤਾਂ ਤੈਨੂੰ ਉਹ ਟਿਕਟ ਦਊਗਾ, ਹਨਾ। ਹੁਣ ਉੱਥੇ ਉਹਦਾ ਚਾਚਾ ਕਹਿੰਦਾ ਜੇ ਤੇਰਾ ਕੋਈ ਗੋਲ ਹੀ ਨਹੀਂ ਹੈਗਾ, ਤੇਰਾ ਕੋਈ ਟੀਚਾ ਹੀ ਨਹੀਂ ਹੈਗਾ, ਹਨਾ, ਕੰਮ ਨੂੰ ਲੈ ਕੇ ਜਾਂ ਕੁਛ ਵੀ ਆ, ਤਾਂ ਤੂੰ ਪਹੁੰਚੇਗਾ ਕਿੱਦਾਂ ਉਸ ਜਗ੍ਹਾ ਤੇ, ਹਨਾ। ਇਸ ਲਈ ਜ਼ਿੰਦਗੀ ਵਿੱਚ ਇੱਕ ਟੀਚਾ ਹੋਣਾ ਬਹੁਤ ਜ਼ਰੂਰੀ ਆ, ਤੁਹਾਡਾ ਗੋਲ ਹੋਣਾ ਬਹੁਤ ਜ਼ਰੂਰੀ ਆ, ਹਾਂ ਵੀ ਮੈਂ ਆਹ ਚੀਜ਼ ਤੇ ਪਹੁੰਚਣਾ ਆ, ਤਾਂ ਹੀ ਪੈਸਾ ਕਮਾ ਸਕਦੇ ਹਾਂ, ਤਾਂ ਹੀ ਸਫਲ ਹੋ ਸਕਦੇ ਹਾਂ ਜ਼ਿੰਦਗੀ 'ਚ, ਠੀਕ ਆ ਜੀ। ਇਸ ਲਈ ਕੋਸ਼ਿਸ਼ ਕਰੋ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ, ਸਫਲ ਹੋਣ ਲਈ ਤੁਹਾਡਾ ਕੋਈ ਨਾ ਕੋਈ ਟੀਚਾ, ਜਿਹਨੂੰ ਗੋਲ ਕਹਿ ਦਿੰਦੇ ਆਪਾਂ ਇੰਗਲਿਸ਼ 'ਚ ਨਾ, ਉਹ ਜ਼ਰੂਰ ਹੋਣਾ ਚਾਹੀਦਾ, ਤਾਂ ਹੀ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋ ਸਕਦੇ ਹੋ। ਜੇ ਤੁਹਾਡੀ ਜ਼ਿੰਦਗੀ ਦਾ ਕੋਈ ਗੋਲ ਹੀ ਨਹੀਂ ਹੈਗਾ, ਤੁਸੀਂ ਇੱਦਾਂ ਹੀ ਹਵਾ 'ਚ ਹੀ ਗੱਲਾਂ ਮਾਰੀ ਜਾਂਦੀਆਂ, ਤਾਂ ਉਹ ਬੰਦਾ ਕਦੇ ਵੀ ਕਾਮਯਾਬ ਨਹੀਂ ਹੁੰਦਾ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much.